ਏਜੰਡਾ ਕੀ ਹੈ ਧਰਨਾ ਲਾਉਣ ਦਾ ਜੀ?
ਵੇਖੋ, ਸਰਕਾਰ ਦੀ ਨਾਕਾਮਗੀ ਆ। ਮੁੱਖ ਏਜੰਡਾ ਸਾਡਾ ਇਹ ਆ ਵੀ ਜਿਹੜੀ ਝੋਨੇ ਦੀ ਪੈਡੀ ਦਾ ਸੀਜ਼ਨ ਚੱਲ ਜਿਹੜਾ ਵਾ ਉਹ ਦਸ ਦਿਨ ਰਹਿ ਗਏ ਆ, ਦਸਾਂ ਦਿਨਾਂ ਨੂੰ ਪੈਡੀ ਦਾ ਸੀਜ਼ਨ ਚੱਲ ਜਾਣਾ ਤੇ ਅਜੇ ਤੱਕ ਸਰਕਾਰ ਕੋਲ ਕੋਈ ਵੀ ਪੁਖਤਾ ਪ੍ਰਬੰਧ ਜਿਹੜਾ ਉਹ ਨਹੀਂ ਕੀਤਾ ਗਿਆ ਵੀ ਸਰਕਾਰ ਨੇ ਝੋਨਾ ਖਰੀਦ ਕੇ ਕਿੱਥੇ ਲਾਉਣਾ, ਕਿੱਧਰ ਨੂੰ ਘੱਲਣਾ, ਕਿਉਂਕਿ ਜਿੰਨੇ ਸ਼ੈਲਰ ਮਾਲਕ ਆ ਉਹ ਕਹਿੰਦੇ ਸਾਡੇ ਕੋਲ ਸਪੇਸ ਹੀ ਹੈ, ਸਪੇਸ ਹੀ ਨਹੀਂ ਆ, ਕੋਈ ਸਾਡੇ ਕੋਲ ਜਗ੍ਹਾ ਨਹੀਂ, ਕੋਈ ਸਰਕਾਰ ਨੇ ਸਾਡੇ ਨਾਲ ਗੱਲ ਨਹੀਂ ਨੇਪਰੇ ਚੜਾਈ, ਅਸੀਂ ਆਪਣੇ ਸ਼ੈਲਰਾਂ ਦੇ ਉੱਤੇ ਕੋਈ ਝੋਨਾ ਨਹੀਂ ਲਾਵਾਂਗੇ।
ਸਾਰੇ ਹੀ ਮੇਰੇ ਭਰਾ
ਝੋਨਾ ਇੱਕ ਇਹੋ ਜਿਹੀ ਫਸਲ ਆ, ਨਾ ਉਹਨੂੰ ਆੜ੍ਹਤੀਏ ਰੱਖ ਸਕਦਾ, ਨਾ ਉਹਨੂੰ ਜੱਟ ਰੱਖ ਸਕਦਾ ਘਰ, ਤੇ ਨਾ ਉਹਨੂੰ ਕਿਸੇ ਗੋਦਾਮ 'ਚ ਸਰਕਾਰ ਲਾ ਸਕਦੀ ਆ। ਉਹ ਸ਼ੈਲਰਾਂ ਕੋਲ ਲੱਗਣਾ, ਸ਼ੈਲਰਾਂ ਨੇ ਸਾਂਭ ਕੇ ਆਪਣੇ ਜਿਹੜੇ ਉਹ ਚੱਕੇ ਲਾਉਣੇ ਆ, ਫਿਰ ਪੂਰਾ ਸਾਲ ਉਹਨਾਂ ਨੇ ਪੀੜਨਾ। ਇਹਦੇ ਮੇਨ ਏਜੰਡਾ ਜਿਹੜਾ ਸਾਡਾ ਅੱਜ ਝੋਨੇ ਦਾ ਵੀ ਪੈਡੀ ਜਿਹੜੀ ਉਹ ਤਿਆਰ ਹੋਈ ਆ ਤੇ ਸਰਕਾਰ ਜਿਹੜੀ ਆ ਉਹ ਚੁੱਪ ਕਰਕੇ ਸੁੱਤੀ ਆ, ਕੋਈ ਉਹਨਾਂ ਦਾ ਸੰਜੀਦਾ ਨਹੀਂ। ਦੂਜਾ ਸਾਡਾ ਮੰਗ ਆ ਕਿ ਜਿਹੜੀ ਗੰਨੇ ਦਾ ਸੀਜ਼ਨ ਆ ਉਹ ਉੱਪਰ ਆ ਗਿਆ ਸਾਡੇ, ਉਹਦੇ ਵਾਸਤੇ ਸਰਕਾਰ ਨੇ ਨਾ ਅਜੇ ਤੱਕ ਕੋਈ ਰੇਟ ਐਲਾਨ ਕੀਤਾ, ਨਾ ਅਜੇ ਤੱਕ ਕੋਈ ਡੇਟ ਐਲਾਨ ਕੀਤੀ ਵੀ ਕਿੰਨੀ ਤਰੀਕ ਨੂੰ ਆਪਾਂ ਮਿੱਲਾਂ ਚਲਾਉਣਗੇ ਤੇ ਕੀ ਰੇਟ ਦੇਵਾਂਗੇ, ਕਿਉਂਕਿ ਰੈੱਡ ਰੋਡ ਦੀ ਬਿਮਾਰੀ ਆ ਗਈ ਆ ਗੰਨੇ ਨੂੰ, ਗੰਨਾ ਉਹਨਾਂ ਨੂੰ ਬਹੀ ਜਾਂਦਾ, ਕਿਸਾਨ ਦਾ ਵੱਡਾ ਨੁਕਸਾਨ ਹੋਣਾ ਜੇ ਜਿੰਨੀ ਮਿਲ ਲੇਟ ਹੋ ਗਈ। ਪਿਛਲੀ ਵਾਰੀ ਇਹਨਾਂ ਇਕੱਤੀ ਦਸੰਬਰ ਨੂੰ ਜਾ ਕੇ ਮਿੱਲਾਂ ਇਕੱਤੀ ਨਵੰਬਰ ਨੂੰ ਚਲਾਈਆਂ ਤੇ ਅਸੀਂ ਚਾਹੁੰਦੇ ਸਾਡੀਆਂ ਪੰਦਰਾਂ ਨਵੰਬਰ ਨੂੰ ਜਿਹੜੀਆਂ ਮਿੱਲਾਂ ਚੱਲਣ। ਫਿਰ ਅਸੀਂ ਡੀਏਪੀ ਜਿਹੜੀ ਆ ਖਾਦ, ਉਹ ਅਸੀਂ ਚਾਹੁੰਦੇ ਆ ਵੀ ਡੀਏਪੀ ਸਾਨੂੰ ਜਿਹੜੀ ਪਿਓਰ ਮਿਲੇ, ਕਿਉਂਕਿ ਪਿੱਛੇ ਜੇ ਸਾਰੇ ਡੀਏਪੀ ਜੀ ਡੀਏਪੀ ਦੇ ਜਿਹੜੇ ਸੈਂਪਲ ਆ ਉਹ ਫੇਲ ਹੋ ਗਏ ਆ। ਤਾਂ ਆਪਾਂ ਸਾਢੇ ਚੌਦਾਂ ਸੌ ਚੌਦਾਂ ਸੌ ਸੱਤਰ ਰੁਪਈਏ ਖਰਚ ਕੇ ਡੀਏਪੀ ਲੈਣੀ ਆ ਤੇ ਜੇ ਡੁਪਲੀਕੇਟ ਮਿਲ ਗਈ ਤੇ ਉਹ ਦੱਸੋ ਉਹਦਾ ਕੀ ਕਿਸਾਨ ਕਿੱਥੇ ਭਰ ਉਹਦੀ ਭਰਪਾਈ ਕਰੂਗਾ। ਅਸੀਂ ਕਹਿੰਦੇ ਡੀਏਪੀ ਸਾਨੂੰ ਮਿਲੇ ਤੇ ਸਿਰਫ ਤੇ ਸਿਰਫ ਡੀਏਪੀ, ਉਹਦੇ ਨਾਲ ਇਹ ਨਾ ਵੀ ਚੌਦਾਂ ਸੌ ਰੁਪਈਏ ਦੀ ਡੀਏਪੀ ਆ ਸਾਢੇ ਚੌਦਾਂ ਸੌ ਦੀ ਤੇ ਨਾਲ ਸਾਢੇ ਚੌਦਾਂ ਸੌ ਦਾ ਹੋਰ ਸਮਾਨ ਲਈਏ ਗੰਦਮੰਦ, ਉਹ ਬਿਲਕੁਲ ਨਹੀਂ ਲਵਾਂਗੇ। ਦੂਜ ਹੋਰ
ਇਹਨਾਂ ਮੰਗਾਂ ਮੰਗਾਂ ਨੂੰ ਲੈ ਕੇ ਕੋਈ ਸਰਕਾਰੀ ਨੁਮਾਇੰਦੇ ਦੇ ਨਾਲ ਤੁਹਾਡੀ ਕੋਈ ਗੱਲਬਾਤ ਹੋਈ, ਕੋਈ ਪ੍ਰਸ਼ਾਸਨ ਦੇ ਨਾਲ?
ਦੇਖੋ, ਐਸਡੀਐਮ ਸਾਹਿਬ ਆਏ ਸੀ, ਐਸਡੀ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਮੈਂ ਡੀਸੀ ਸਾਹਿਬ ਨਾਲ ਗੱਲ ਕਰਦਾ ਤੇ ਇਹ ਤੁਹਾਡੀ ਜਿਹੜੀ ਖੇਤੀਬਾੜੀ ਮੰਤਰੀ ਆ ਉਹਦੇ ਲੈਵਲ ਦੀਆਂ ਮੰਗਾਂ ਸਾਰੀਆਂ, ਅਸੀਂ ਤੁਹਾਨੂੰ ਖੇਤੀਬਾੜੀ ਮੰਤਰੀ ਕੋਲ ਟਾਈਮ ਲੈ ਕੇ ਦਿੰਨੇ ਆ, ਤੁਸੀਂ ਬਹਿ ਕੇ ਆਪਣੀ ਮੀਟਿੰਗ ਕਰੋ, ਜੇ ਤੁਹਾਡਾ ਮਸਲਾ ਹੱਲ ਹੋ ਜਾਊਗਾ ਤੇ ਠੀਕ ਆ, ਜੇ ਨਾ ਹੋਊਗਾ ਤੇ ਤੁਸੀਂ ਦੁਬਾਰਾ ਆਪਣਾ ਸੰਘਰਸ਼ ਜਿਹੜਾ ਸ਼ੁਰੂ ਕਰ ਲਓ। ਅਸੀਂ ਵੀ ਇਹੋ ਗੱਲ ਉਹਨਾਂ ਨੂੰ ਕਹੀ ਆ ਵੀ ਖੇਤੀਬਾੜੀ ਮੰਤਰੀ ਸਾਡਾ ਬਹਿ ਕੇ, ਖੇਤੀਬਾੜੀ ਦਾ ਮੰਤਰੀ ਬਵੇ ਨਾਲ ਸਾਰਾ ਮਹਿਕਮੇ ਦੇ ਅਫਸਰ ਬਹਿਣ, ਬਹਿ ਕੇ ਸਾਨੂੰ ਇਹਦਾ ਹੱਲ ਦੱਸਣ ਵੀ ਇਹਦਾ ਹੱਲ ਕੀ ਕੱਢਿਆ, ਤੇ ਜੇ ਇਹਦਾ ਕੋਈ ਹੱਲ ਨਹੀਂ ਨਿਕਲਦਾ ਫਿਰ ਅਸੀਂ ਅਗਲਾ ਜਿਹੜਾ ਰਣਨੀਤੀ ਆ ਉਹ ਸੰਘਰਸ਼ ਵਧਾਵਾਂਗੇ, ਰੇਲਵੇ ਟਰੈਕਾਂ ਤੇ ਜਾਵਾਂਗੇ, ਰੋਡਾਂ ਤੇ ਬਵਾਂਗੇ, ਵੱਖ-ਵੱਖ ਥਾਂ ਤੇ ਬਵਾਂਗੇ, ਪੰਜਾਬ ਦੀਆਂ ਟੋਟਲ ਜਥੇਬੰਦੀਆਂ ਰੋਡਾਂ ਤੇ ਬਹਿਣਗੀਆਂ। ਤੇ ਇਹ ਕਰਕੇ ਬੇਨਤੀ ਅਸੀਂ ਤੇ ਇਹੋ ਗੱਲ ਕਰਕੇ ਆਏ ਆ ਵੀ ਡੀਸੀ ਸਾਹਿਬ ਸਰਕਾਰ ਨਾਲ ਗੱਲ ਕਰਨ ਤੇ ਸਰਕਾਰ ਜਿਹੜੀ ਉਹ ਸੰਜੀਦਾ ਕਰਨ, ਸਾਨੂੰ ਦੱਸਣ ਵੀ ਇਹਦਾ ਹੱਲ ਕੀ ਆ।
ਕਿਉਂ ਸਰ ਕਿਸਾਨਾਂ ਦਾ ਧਰਨਾ ਕਦੋਂ ਤੱਕ ਚੱਲੇਗਾ ਹੁਣ?
ਹਾਂਜੀ,
ਇਹ ਧਰਨਾ ਕਦੋਂ ਤੱਕ ਚੱਲੇਗਾ ਹੁਣ?
ਵੇਖੋ, ਜੇ ਤੇ ਅਸੀਂ ਲਿਖਿਆ ਸੀ ਤਿੰਨ ਵਜੇ ਤੱਕ, ਤੇ ਜੇ ਸਰਕਾਰ ਨੇ ਕੋਈ ਟਾਈਮ, ਸਰਕਾਰ ਨਾਲ ਗੱਲਬਾਤ ਹੋ ਗਈ ਡੀ ਸਾਹਿਬ ਦੀ ਕੋਈ।
ਮੇਰਾ ਨਾਮ ਸੋਨੂ ਚੱਡਾ, ਮੈਂ ਮਾਝਾ ਕਿਸਾਨ ਸੰਘਰਸ਼ ਕਮੇਟੀ ਦਾ ਜ਼ਿਲ੍ਹਾ ਪ੍ਰਧਾਨ ਹਾਂ।
ਧਰਨਾ ਲਾਉਣ ਦਾ ਮੁੱਖ ਏਜੰਡਾ ਕੀ ਹੈ ਜੀ? ਕੀ ਕੀ ਮੰਗਾਂ ਨੇ ਆਪਣੀਆਂ?
ਧਰਨਾ ਲਾਉਣ ਦਾ ਮੁੱਖ ਏਜੰਡਾ ਇਹ ਆ ਜੀ ਕਿ ਇਹਨਾਂ ਨੇ ਡੀਜ਼ਲ, ਪੈਟਰੋਲ ਔਰ ਸਾਡੇ ਬੱਤੀ ਦੀਆਂ ਦਰਾਂ ਵਿੱਚ ਜਿਹੜਾ ਬਹੁਤ ਤਗੜਾ ਵਾਧਾ ਕੀਤਾ, ਜੋ ਹਰ ਘਰ ਦੀ ਰਸੋਈ ਤੇ ਇੱਕ ਬਹੁਤ ਵੱਡਾ ਜਿਹੜਾ ਬੋਝ ਪਿਆ। ਦੂਸਰੀ ਬੇਨਤੀ ਸਾਡੀ ਇਹ ਆ ਵੀ ਮੁੱਖ ਮੰਤਰੀ ਸਾਹਿਬ ਨੇ ਜੋ ਸਾਡੇ ਹੜ੍ਹ ਨਾਲ ਦਰਿਆ ਦੇ ਪਾਣੀ ਦਾ ਨੁਕਸਾਨ ਹੋਇਆ ਹੈ, ਉਹਨਾਂ ਵਾਅਦਾ ਕੀਤਾ ਵੀ ਮੁਰਗੀ ਮਰ ਜੂ, ਬੱਕਰੀ ਮਰ ਜੂ ਤੇ ਮੇਰਾ ਮੁਆਵਜ਼ਾ ਦਊਂਗਾ। ਅਜੇ ਤੱਕ ਪੰਜ ਪੈਸੇ ਵੀ ਸਰਕਾਰ ਨੇ ਜਿਹੜੇ ਉਹ ਨਹੀਂ ਦਿੱਤੇ। ਤੇ ਵਿਰੋਧੀ ਧਿਰ ਦੇ ਨੇਤਾ ਸਾਡੇ ਪ੍ਰਤਾਪ ਸਿੰਘ ਬਾਜਵਾ ਨੇ, ਉਹਨੇ ਵੀ ਹਾਂ ਦਾ ਨਾਅਰਾ ਨਹੀਂ ਮਾਰਿਆ ਵੀ ਕਿਸਾਨਾਂ ਨੂੰ ਜਿਹੜਾ ਮੁਆਵਜ਼ਾ ਬਣਦਾ ਉਹ ਦੇਣਾ ਚਾਹੀਦਾ। ਉਹ ਵੀ ਵਿਧਾਨ ਸਭਾ 'ਚ ਉਹਨਾਂ ਨੇ ਕੋਈ ਕਿਸਾਨਾਂ ਦੀ ਗੱਲ ਜਿਹੜੀ ਉਹ ਨਹੀਂ ਕੀਤੀ। ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ, ਸਾਰੀਆਂ ਪਾਰਟੀਆਂ ਨੂੰ ਬੇਨਤੀ ਕਰਦੇ ਹਾਂ ਵੀ ਜਿਹੜਾ ਵੀ ਕਿਸਾਨਾਂ ਲਈ ਹਾਂ ਦਾ ਨਾਅਰਾ ਮਾਰੂਗਾ, ਕਿਸਾਨ ਉਹਦੇ ਨਾਲ ਤੁਰਨਗੇ।
ਧਰਨਾ ਕਦੋਂ ਤੱਕ ਚੱਲੇਗਾ ਜੀ?
ਧਰਨਾ ਜੇਕਰ ਸਾਡੀ ਮੀਟਿੰਗ ਚੱਲ ਰਹੀ ਆ, ਜੇ ਤੇ ਕੋਈ ਸਹਿਮਤੀ ਬਣ ਗਈ ਫਿਰ ਤਿੰਨ ਵਜੇ ਤੱਕ ਚੱਲੇਗਾ, ਨਹੀਂ ਤੇ ਲੰਮ ਸਮ ਚੱਲੇਗਾ। ਭੱਠੀਆਂ ਚੱਲ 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 ਪਈਆਂ ਵਾ, ਲੰਗਰ ਪਾਣੀ ਪੱਕਣ ਨੂੰ ਤਿਆਰ ਹੋ ਗਿਆ, ਚਾਹ ਪਾਣੀ ਚੱਲਣ ਡਿਆ ਵਾ। ਇਹ
ਮੀਟਿੰਗ ਕਿਹਨਾਂ ਨਾਲ ਹੋ ਰਹੀ ਹੈ ਜੀ? ਕਿਹਨਾਂ ਨਾਲ ਮੀਟਿੰਗ ਹੋ ਰਹੀ ਹੈ ਤੁਹਾਡੀ?
ਮੀਟਿੰਗ ਡੀਸੀ ਸਾਹਿਬ ਨਾਲ ਜਿਹੜੀ ਆ ਹੋਣ ਜਾ ਰਹੀ ਆ। ਪਹਿਲਾਂ ਐਸਡੀਐਮ ਸਾਹਿਬ ਨਾਲ ਹੋਈ ਆ, ਉਹ ਬੇਸਟ ਰਹੀ ਆ, ਹੁਣ ਡੀਸੀ ਸਾਹਿਬ ਨਾਲ ਹੋ ਰਹੀ ਆ। ਮੰਗ ਸਾਡੀ ਇਹੋ ਹੀ ਆ ਵੀ ਸਾਡਾ ਗੰਨੇ ਦਾ ਰੇਟ ਜਿਹੜਾ ਸਾਢੇ ਚਾਰ ਸੌ ਰੁਪਈਆ ਕੀਤਾ ਜਾਵੇ ਤੇ ਡੀਏਪੀ ਜਿਹੜੀ ਖਾਦ ਆ ਉਹ ਕੱਲੀ ਦਿੱਤੀ ਜਾਵੇ, ਉਹਦਾ ਵਾਧੂ ਚੀਜ਼ਾਂ ਜਿਹੜੀਆਂ ਨਾ ਦਿੱਤੀਆਂ ਜਾਣ ਤੇ ਜਿਹੜਾ ਤੇਲ ਪੈਟਰੋਲ ਤੇ ਇਹਨਾਂ ਨੇ ਵਾਧਾ ਕੀਤਾ ਉਹਨੂੰ ਵਾਪਸ ਲਿਆ ਜਾਵੇ।